ਦੇਸ ਸਿੰਗਰਾ ਬਈ ਮਾ ਜਦੋਂ ਇਹ ਗਾਣਾ ਕੱਟਿਆ ਕਿ ਅ ਜਮਰਾਜ ਮਹਾਰਾਜ ਦੇ ਖਾਸ ਨੇ ਜਣਾ ਬੋਲੀਆਂ ਮੈਨੂੰ ਬਿਨਾਂ ਪੁੱਛੇ ਅਮਰਾਜ ਜੀ ਆਇਆ ਥਮ ਨਾ ਬਨ ਕੇ ਕੁੱਟਿਆ ਕਹਿੰਦਾ ਜਦੋਂ ਕਹੇਗਾ ਉਹ ਵੀਰ ਜੀ ਮਨ ਤਾਂ ਕਰਕੇ ਛੁੱਟਿਆ ਹੋ ਕਾਗੇ ਤਵਾ ਦੇ ਜੇ ਥੋੜਾ ਨਾ ਉੱਥੇ ਵੀ ਜਦ ਪਹੁੰਚਾਂਗੇ ਔਰ ਮਾਹੀ ਨੂੰ ਮੰਗਲੇ ਹੀ ਪਣੀ ਹੈ ਐ ਫਟਣੀ ਲੱਗਣ ਦਿੰਦਾ ਮੇਰੇ ਸਿਰ ਤੇ ਬੈਠਾ ਖਵਾ ਜਾਨੀ ਅੱਜ ਦੀ ਟੀਮ ਨੇ ਸਾਡੀ ਨੇ ਜਿਹੜੇ ਕਲਾਸ ਐਪਲੀਕੇਸ਼ਨ ਜਿੰਨਾ ਨਗਰ ਕੀ ਦਿੱਤੀ ਗਈ ਹੈ ਪਰ ਉੱਥੇ ਵੀ ਇਹਨੂੰ ਜਿਹੜਾ ਬੁਲਾਇਆ ਗਿਆ ਲੇਕਿਨ ਉੱਥੇ ਵੀ ਆਇਆ ਨਹੀਂ ਹੈ ਔਰ ਅੱਜ ਇਹਦਾ ਸ਼ੋਅ ਜਿਹੜਾ ਆਵਾਜ਼ ਫੜ ਕੋਟ ਪੋਲੀ ਵਿੱਚ ਹਮ ਅੱਜ ਆਇਆ ਹੈ ਕੋਲੇ ਤੇ ਜੇ ਆਪਾਂ ਸਾਰੇ ਆਵਾਂਗੇ ਅੱਜ ਸ਼ੋਅ ਦਿੱਤੀ ਸੀ ਕਿ ਜੇ ਇਹ ਬੰਦਾ ਜਿਹੜਾ ਜਿਹਨੇ ਅੱਜ ਦਾ ਸ਼ੋਅ ਜਿਹੜਾ ਇੱਥੇ ਚੱਲਣ ਦੇਣਾ ਕੱਲ ਦਾ ਪਤਾ ਨਹੀਂ ਤੇਰਾ ਯਾਰ ਤੇ ਅੱਜ ਦਾ ਰਾਜਾ ਨਹੀਂ ਕੱਲ ਦਾ ਪਤਾ ਨਹੀਂ ਇਹ ਕਾਰਨ ਜੀ ਆਏ ਜਨੇ ਥੋੜੇ ਗਾਣਾ ਇਹਨੇ ਪਾਕੀ ਸ਼ਿੰਗਰਾ ਹੋਈ ਹੁਣ ਜਦੋਂ ਇਹਨਾਂ ਗਾਣਾ ਕਟਿਆ ਕਿ ਜਮਰਾਜ ਮਹਾਰਾਜ ਦੇ ਖਿਲਾਫ ਇਹਨੇ ਲੈਣਾ ਬੋਲੀਆਂ ਉਸਦੇ ਰੋਜ਼ੇ ਪਰਤੇ ਤਾਂ ਆਜੇ ਇਦਾਂ ਜਿਹੜਾ ਇਹ ਘਰਾਵ ਕਰ ਰਹੇ ਆ ਤੇ ਸਾਨੂੰ ਕੌਜ ਨੇ ਵੀ ਪੂਰੇ ਸ਼ਾਪ ਨੇ ਵਿਸ਼ਵਾਸ ਦਵਾਇਆ ਕਿ ਇਹ ਇਹ ਉਸ ਟਾਈਮ ਵੀ ਚੜੇਗਾ ਜਲਦੀ ਇਹ ਮਾਹੀ ਮਗੇ ਪਹਿਲੇ ਇਹਨਾਂ ਨੂੰ ਇਸ ਦੇ ਬਾਰੇ ਪਤਾ ਨਹੀਂ ਸੀ ਤੇ ਪ੍ਰਸ਼ਾਸਨ ਨੇ ਵੀ ਸਾਨੂੰ ਵਿਸ਼ਵਾਸ ਲਾਇਆ ਕਿ ਇਹਦਾ ਸ਼ੋਅ ਉਸ ਟਾਈਮ ਹੀ ਚੱਲੇਗਾ ਚੇਸ਼ਟਾ ਮੈਂ ਮਾਫੀ ਮੰਗੇਗਾ ਪ੍ਰਸ਼ਾਸਨ ਤੁਹਾਡੇ ਪਹਿਲਾਂ ਪ੍ਰਸ਼ਾਸਨ ਨੂੰ ਲਿਖੀ ਅਰਜ਼ੀ ਹਾਂਜੀ ਹਾਂਜੀ ਸਾਈ ਜਿਹੜੀ ਹੈ ਇੱਕ ਲਿਖੀ ਅਰਜ਼ੀ ਅੱਜ ਮਹੀਨੇ ਤੋਂ ਪਹਿਲਾਂ ਅਸੀਂ ਦਿੱਤੀ ਡੀਐਸਪੀ ਦਿਨਗਰ ਨੂੰ ਉਹਨਾਂ ਨੇ ਮਾਰ ਕਰਕੇ ਜਿਹੜਾ ਇਹਦਾ ਰੋਪਟਾਖ ਭਜੀ ਦੋ ਵਾਰੀ ਨੂੰ ਬੁਲਾਇਆ ਲੇਕਿਨ ਇਹਦੇ ਤੇ ਇਨੀ ਅਕੜਾ ਹੈ ਕਿ ਨੇ ਕੋਈ ਵੀ ਜਤੇ ਮਾਫੀ ਨਹੀਂ ਮੰਗੀ ਪਰ ਨਾ ਹੀ ਕੋਈ ਐਸੀ ਸਾਨੂੰ ਸਾਡਾ ਮੁਆਫੀ ਤਾਂ ਵੀ ਜਦੋਂ ਮੇਰੇ ਕੋ ਗੱਦੀ ਹੋ ਗਈ ਜਾਂ ਮੈਂ ਲੈਣਾ ਕਰ ਦਿੰਨਾ ਇਹ ਤਾਂ ਕੋਈ ਵੀ ਇਹਨੇ ਜਿਹੜਾ ਸਾਡੇ ਨਾਲ ਲਪਤਾ ਨਹੀਂ ਕੀਤੀ ਇਸ ਕਰਕੇ ਅਸੀਂ ਅੱਜ ਇਹਦੇ ਜਿਹੜਾ ਸ਼ੋਅ ਦੇ ਉੱਪਰ ਜਿਹੜਾ ਅਸੀਂ ਸਾਡੇ ਲੱਖੇ ਵਿੱਚ ਸ਼ੋਅ ਨਹੀਂ ਕਰ ਸਕਦਾ ਇਸੇ ਕਰਕੇ ਅਸੀਂ ਨੂੰ ਟਕਣ ਦੇ ਲਈ ਆਇਆ ਅੱਜ ਇੱਕ ਰਾਜ ਦੀ ਮਾਫੀ ਮੰਗਦਾ ਤੇ ਸ਼ੋਅ ਨਹੀਂ ਹੋਏਗਾ ਜਿੱਥੇ ਵੀ ਸ਼ੋਅ ਕਰੇਗਾ ਅਸੀਂ ਉੱਥੇ ਵੀ ਜਾਵਾਂਗੇ ਸ਼ੋਅ ਤੇ ਸ਼ੋਅ ਅੱਜ ਤੋਂ ਬਾਅਦ ਜੇ ਕਿਤੇ ਸ਼ੋਅ ਲੱਗਾ ਉੱਥੇ ਵੀ ਪਹੁੰਚਾਂਗੇ ਔਰ ਮਾਫੀ ਇਹਨੂੰ ਮੰਗਣੀ ਹੀ ਪਣੀ ਹੈ ਇਹ ਉਹ ਲੋਕ ਹੈ ਮਾਫੀ ਮੰਗਣੇ ਪਣੀ ਆ ਐ ਕੇਸ ਤੱਕ ਚਲਾਵਾਂਗੇ ਜੇ ਮਾਫੀ ਨਹੀਂ ਮੰਗ ਰਹੇ ਐ ਕੇਸ ਜਿਸ ਤਰ੍ਹਾਂ ਜੈਸੇ ਵੀ ਚਲਾਵਾਂਗੇ ਇਸ ਸੈਕਟਰ ਨੂੰ ਸ਼ੂਰ ਬਕਰਾ ਸਾਡੇ पास ਮਾਸੇ ਇੱਕ ਕੰਮ ਜਿਹੜਾ ਆਓ ਸਾਡੀ ਟੀਮ ਲੋਕ ਕਿੱਥੇ ਜਾਂਦੇ ਆ ਪਿਆਲ ਦੇ ਤੌਰ ਤੇ ਉਹ ਸਾਡੀ ਜੈਸ਼ੂਲਾ ਕਮੇਟੀ ਵੀ ਜਿਹੜੀ ਦਿਨਾਂ ਨਾਲ ਕੰਮ ਕਰਦੀ ਆ ਉਹਦਾ ਵੀ ਮੈਂ ਮੈਂਬਰ ਹਾਂ ਪਰ ਅੱਜ ਸਾਡੀ ਪੂਰੀ ਟੀਮ ਜਿਹੜੀ ਆ ਉਹ ਕੇਸ ਕਰਕੇ ਪਹੁੰਚੀ ਆ ਕਿਉਂਕਿ ਇੱਕ ਸਿੰਗਰ ਆ ਪੰਜਾਬ ਦੇ ਬਾਜੀ ਨਾਮ ਦਾ ਸਿੰਗਰ ਆ ਜਿਹੜਾ ਆਏ ਦਿਨ ਗਾਣਿਆਂ ਦੇ ਵਿੱਚ ਖਾਸ ਕਰਕੇ ਜਿਹੜੇ ਉਹ ਵਿਵਾਦਿਕ ਸੀਨ ਗਾਣੇ ਜਿਹੜੇ ਗਾਹੇ ਜਿਹੜਾ ਪੰਜਾਬ ਦਾ ਜਿਹੜਾ ਵਾ ਯੂਥ ਨੂੰ ਜਿਹੜਾ ਗਲਤ ਰਸਤੇ ਦੇ ਉੱਤੇ ਤੋਰ ਰਿਹਾ ਕਿਉਂਕਿ ਅਸੀਂ ਦੇਖਿਆ ਕਿ ਪਹਿਲੇ ਵੀ ਇਹਨੇ ਗੀਤ ਦੇ ਵਿੱਚ ਇਸਨੇ ਦੇ ਬਾਰੇ ਬੋਲਿਆ ਸੀਗਾ ਔਰ ਹੁਣ ਵੀ ਇਹਨੇ ਚਮਰਾਜ ਮਹਾਰਾਜ ਜੀ ਬਾਰੇ ਗੀਤ ਦੇ ਵਿੱਚ ਜਿਹੜੀ ਆ ਉਹ ਗਲਤ ਤਕਨੀਕ ਕੀਤੀ ਗਈ। ਔਰ ਮੈਂ ਇੱਕ ਚੀਜ਼ ਵੀ ਤੁਹਾਨੂੰ ਮੈਂ ਇੱਕ ਮੈਸੇਜ ਜਰੂਰ ਇੱਥੇ ਦੇਣਾ ਚਾਹਨਾ ਹੈ ਕਿ ਅੱਜ ਫੜਾ ਇੱਥੇ ਇਕੱਠੇ ਹੋਣ ਦਾ ਮੱਥਾ ਗਿਆ ਕਿ ਸਾਡੀ ਟੀਮ ਨੇ ਸਾਰੀ ਨੇ ਇਹਦੇ ਖਿਲਾਫ ਇੱਕ ਐਪਲੀਕੇਸ਼ਨ ਦਿਨ ਨਾਲ ਅਗਰ ਵੀ ਦਿੱਤੀ ਗਈ ਹੈ। ਔਰ ਉੱਥੇ ਵੀ ਇਹਨੂੰ ਜਿਹੜਾ ਬੁਲਾਇਆ ਗਿਆ ਲੇਕਿਨ ਉੱਥੇ ਵੀ ਆਇਆ ਨਹੀਂ ਹੈ ਔਰ ਅੱਜ ਇਹਦਾ ਸ਼ੋ ਜਿਹੜਾ ਜੇ ਇਹ ਬੰਦਾ ਜਿਹੜਾ ਜਿਹਨੇ ਅੱਜ ਦਾ ਸ਼ੋਅ ਜਿਹੜਾ ਇੱਥੇ ਚੱਲਣ ਦੇਣਾ ਕਿਉਂਕਿ ਇਹਨੇ ਪੰਜਾਬ ਵਿੱਚ ਯੂਥ ਜਿਹੜਾ ਵੇਖੋ ਇੱਕ ਸਿੰਗਰ ਦਾ ਕੰਮ ਆ ਕਿ ਉਹਨੇ ਆਪਣਾ ਜਿਹੜਾ ਇੱਕ ਰੁਤਬਾ ਕਾਇਮ ਕਰਨਾ ਪੰਜਾਬ ਦੇ ਉਹਨੇ ਆਪਣੇ ਯੂਥ ਨੂੰ ਆਪਣੇ ਨਾਲ ਵੱਧ ਤੋਂ ਵੱਧ ਜੋੜਨਾ ਆਪਣਾ ਫੈਨ ਜਿਹੜਾ ਜਿਹੜੇ ਫੈਨ ਕੋਲਿੰਗ ਆਪਣੀ ਬਤਾਨੀ ਹੈ ਲੇਕਿਨ ਇਹ ਚੀਜ਼ਾਂ ਆਪਣੇ ਬੜੇ ਪੁਰਾਣੇ ਸਿੰਗਰਾਂ ਕੋ ਵੇਖਿਆ ਗੁਰਦਾਸ ਮਾਨ ਜੀ ਹੋ ਗਏ ਕਿੰਨੇ ਕਿੰਨੇ ਪੁਰਾਣੇ ਸਿੰਗਰਾਂ ਵੇਖੋ ਸਾਡੇ ਇੰਨੇ ਪੁਰਾਣੇ ਔਰ ਵਧੀਆ ਸਿੰਗਰ ਨੇ ਜਿਹੜੇ ਹਰ ਸਮਾਜ ਦਾ ਜਿਹੜਾ ਉਹ ਸਨਮਾਨ ਕਰਦੇ ਹਰ ਸਮਾਜ ਸਮਾਜ ਦੇ ਜਿਹੜੇ ਆਪਣੇ ਇਹ ਲੋਕਾਂ ਨੂੰ ਜਿਹੜਾ ਉਹ ਕਰਾ ਪਰਾਂ ਮੈਂ ਲੇਕਿਨ ਕੁਝ ਇੱਕ ਜਗ੍ਹਾ ਤੇ ਹੈ ਵੀ ਸਿੰਗਰ ਹੈਗੇ ਨੇ ਕਿ ਸੇਮ ਭਾਲਨ ਦੇ ਲਈ ਉਹ ਸਮਾਜ ਦੇ ਬਾਰੇ ਗਲਤ ਬੋਲਦੇ ਆ ਕਿਉਂਕਿ ਇਹਨਾਂ ਤੇ ਮਨਾਂ ਦੇ ਵਿੱਚ ਗਲਤ ਫੈਮਿਲੀ ਆ ਕਿ ਇਹ ਸਮਾਜ ਦੇ ਲੋਕ ਜਿਹੜੇ ਆ ਇਹਨਾਂ ਦੇ ਬਾਰੇ ਬੋਲਦੇ ਨਹੀਂ ਪਰ ਇੱਕ ਚੀਜ਼ ਜਿਹੜੀ ਸੋਚ ਰਿਹਾ ਕਿ ਇਹ ਗਲਤ ਜਿਹੜੀ ਆ ਇਹ ਚੀਜ਼ਾਂ ਹੋਣਗੀਆਂ ਤੇਰੀ ਪਬਲਿਸਿਟੀ ਵਧੇਗੀ ਇਹ ਚੀਜ਼ ਗਲਤ ਸੋਚ ਰਿਹਾ ਅੱਜ ਇੱਥੇ ਕੱਟੇ-ਕੱਟੇ 500 ਬੰਦਾ ਜਿਹੜਾ ਕੱਟਾ ਹੋਇਆ ਹੈ ਇਹ 500 ਬੰਦਾ ਜਿਹੜਾ ਇਹਦੇ ਐਂਟੀ ਕੱਟਾ ਹੋਇਆ ਹੈ ਔਰ ਇਹ ਐਂਟੀ ਕੱਟਾ ਹੋਣ ਦਾ ਮਤਲਬ ਹੈ ਕਿ 500 ਜਿਹੜਾ ਔਰ ਇਹਦਾ ਇਨ ਅਨਫੋਲੋ ਕਰਨ ਵਾਲੇ ਤਾਂ ਗ੍ਰਾਫ ਡਿਗੇਗਾ ਚੜੇਗਾ ਨਹੀਂ ਔਰ ਇੱਕ ਚੀਜ਼ ਦੇਖੋ ਜੇ ਆਪਾਂ ਇੱਕ ਚੀਜ਼ ਅਸੀਂ ਵੀ ਪਹਿਲੇ ਇਹਦੇ ਵਿਖਿਆ ਜਦੋਂ ਨੇ ਨਵੇਂ-ਨਵੇਂ ਗੀਤ ਕੱਢੇ ਆ ਆਪਾਂ ਵੀ ਜੇ ਦੀ سپورਟ ਕੀਤੀ ਹੈ ਕਿਉਂ ਕਿ ਇੱਕ ਮਾੜੇ ਘਰ ਤੋਂ ਜਦੋਂ ਬੰਦਾ ਉੱਠਦਾ ਉਹਦੀ سپورਟ ਕਰਨੀ ਚਾਹੀਦੀ ਔਰ ਜਦੋਂ ਆਪਾਂ ਉਹਨੂੰ ਉੱਪਰ ਤੱਕ ਪਹੁੰਚਾ ਦਿੰਨੇ ਆ ਜਦੋਂ ਉਹ ਇਹੇ ਪਲੇਟਫਾਰਮ ਤੇ ਪਹੁੰਚ ਜਾਂਦਾ ਫਿਰ ਉਹ ਕੀ ਕਰਦਾ ਕਿ ਪਤਾ ਨਹੀਂ ਕਿਸੇ ਦੇ ਕਹ ਦੇ ਉੱਤੇ ਜਾਂ ਪਤਾ ਨਹੀਂ ਕਿਹੜੀ ਗੇਮ ਭਾਲਣ ਦੇ ਲਈ ਇਹ ਉਹਨੂੰ ਕਹਿ ਰਹਿੰਦਾ ਕਿ ਆ ਚੀਜ਼ਾਂ ਕਰ ਤੇ ਤੈਨੂੰ ਫੇਮ ਮਿਲੇਗੀ ਉਹ ਫੇਮ ਭਾਲਣ ਦੇ ਲਈ ਜਦੋਂ ਐ ਸਮਾਜ ਦੇ ਵਿੱਚ ਗਲਤ ਜਿਹੜੀਆਂ ਕਿਪੜੀਆਂ ਕਰਦੇ ਆ ਦੇਵੀ ਦੇਵਤਾਵਾਂ ਬਾਰੇ ਗਲਤ ਬੋਲਦੇ ਆ ਤੇ ਫਿਰ ਉੱਥੇ ਜਾ ਕੇ ਜਦੋਂ ਇਹਨਾਂ ਦਾ ਦਿਮਾਗ ਖਰਾਬ ਹੁੰਦਾ ਫਿਰ ਉੱਤੇ ਇਹਨਾਂ ਦਾ ਗਰਾਫ ਜਨਾ ਇਹਨਾ ਉਹ ਜ਼ਰੂਰੀ ਹੈ ਕਿ ਨਾਲ ਗੱਲ ਹੋਈ ਸੀ ਕਿਰਤੀ ਉਸ ਮਾਮਲੇ ਦੇ ਵਿੱਚ ਸਾਡੇ ਨਾਲ ਤਲ ਦੀ ਜਦੋਂ ਮਤਲਬ ਗੱਲ ਇੱਥੇ ਚੱਲ ਰਹੀ ਹੈ ਕਾਲਜ ਵਾਲਿਆਂ ਨਾਲ ਸਿੰਗਰ ਦੀ ਗੱਲ ਇਹਨਾਂ ਨਾਲ ਚੱਲ ਰਹੀ ਹੈ ਔਰ ਆਪਾਂ ਦੀ ਇੱਕੋ ਮੰਗ ਹੈ ਕਿ ਆ ਕੇ ਸਾਡੇ ਸਮਾਜ ਤੋਂ ਮਾਫ਼ੀ ਮੰਗਦਾ ਜੇ ਆਪਾਂ ਜਿਹੜੀ ਗਲਤੀ ਕੀਤੀ ਆ ਉਹਦੇ ਆਪਾਂ ਮਾਫੀ ਮੰਗਦੇ ਆ ਕੱਲ ਤੋਂ ਆਪਾਂ ਅੱਗੇ ਤੋਂ ਕਾਇ ਚੀਜ਼ ਨਹੀਂ ਕਰਦੇ ਪਰ ਜਿਹੜੀਆਂ ਲਾਈਨਾਂ ਜਿਹੜੀਆਂ ਇਹਨੇ ਜਮਰਾਜ ਮਹਾਰਾਜ ਲਈ ਆਪਣੇ ਗਾਈਆਂ ਇਹਨੂੰ ਕੱਟਣਾ ਕਿ ਆਪਾਂ ਇਹਦਾ ਸ਼ੋਅ ਜਗਾਵਾ ਉਹ ਨਾਲ ਹੋ ਕੇ ਜਿਹੜਾ ਵਧੀਆ ਤੋਰਦੇ ਤੇ ਚਲਾਵਾਂਗੇ ਕਿਉਂਕਿ ਮਿਸਾਲ ਵਜੜੀ ਆ ਵਧੀਆ ਪੈਦਾ ਕਰਨੀ ਚਾਹੀਦੀ ਚੰਗਾ ਬੰਦਾ ਉਹੀ ਹੈ ਜੇ ਕਿਸੇ ਕੋ ਗਲਤੀ ਹੋ ਜਾਏ ਉਹਨੂੰ ਜਿਹੜੀ ਗਲਤੀ ਮੰਨ ਕੇ ਸਮਾਜ ਦੇ ਨਾਲ ਖੜਾ ਹੋਣਾ ਚਾਹੀਦਾ ਉਹੀ ਬੰਦਾ ਚੰਗਾ ਲੇਕਿਨ ਜਿਹੜਾ ਬੰਦਾ ਆਪਣੀ ਆਕੜ ਦੇ ਵਿੱਚ ਰਵੇ ਜਾਂ ਜਿਹੜਾ ਬੰਦਾ ਆਪਣੇ ਥੇਮ ਭਾਲਣ ਦੇ ਲਈ ਇਸ ਸਮਾਜ ਦੀ ਜਿਹੜਾ ਵੱਖ-ਵੱਖ ਸਮਾਜਾਂ ਨੂੰ ਜਿਹੜਾ ਅਪਮਾਨ ਕਰੇ ਉਹ ਬੰਦੇ ਨੂੰ ਕੋਈ ਵੀ ਹੱਕ ਨਹੀਂ ਹੈ ਕਿ ਉਹ ਸਮਾਜ ਦੇ ਲੋਕਾਂ ਦੇ ਵਿੱਚ ਜਿਹੜਾ ਉਹ ਵਿਚਰ ਸਕੇ ਬਿਲਕੁਲ ਹੋਈ ਹੈ ਔਰ ਕਾਲੇ ਪ੍ਰਬੰਧਕਾਂ ਨੇ ਇਹਨਾਂ ਨੂੰ ਅਸ਼ਵਾਸ਼ਣ ਦਵਾਇਆ ਕਿ ਜੇਕਰ ਉਹ ਮਾਫੀ ਮੰਗਦਾ ਇੱਥੇ ਆ ਕੇ ਉਹਨਾਂ ਨੇ ਵੀ ਕਿਹਾ ਉਹ ਵੀ ਮੰਨੇ ਆ ਕਿ ਉਹਨਾਂ ਨੂੰ ਪਤਾ ਨਹੀਂ ਇਸ ਚੀਜ਼ ਦਾ ਕਿਉਂਕਿ ਉਹਨਾਂ ਨੂੰ ਜੇ ਪਤਾ ਹੁੰਦਾ ਤੇ ਕਹਿੰਦੇ ਆਪਾਂ ਇਹ ਸਿੰਗਰ ਜਿਹੜਾ ਉਹ ਨਹੀਂ ਕਰਦੇ ਜਦੋਂ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗਾ ਉਹਨਾਂ ਨੇ ਹੁਣ ਇਹ ਕੀ ਹੈ ਕਿ ਅਗਰ ਉਹ ਆ ਕੇ ਮਾਫੀ ਮੰਗਦਾ ਆਪਾਂ ਵੀ ਕੋ ਸੋਚ ਰਾਓ ਚਾਲੂ ਕਰਾਂਗੇ ਅਗਰ ਨਹੀਂ ਮਾਫੀ ਮੰਗਦਾ ਤੇ ਆਪਾਂ ਉਹ ਸੋਚ ਰਾਓ ਕੈਨਸਲ ਕਰ ਦੇਣਾ